ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਕਾਨੂੰਨ ਭਰਾਓ ਦੇਖ ਲਓ ਕਿੱਦਾਂ ਕੰਮ ਕਰਦਾ ਹੈ, ਕਿੱਦਾਂ ਸਿਸਟਮ ਆਪਣਾ ਵਰਕ ਕਰਦਾ ਹੈ। ਜਿਹੜੀ ਆ ਕੁੜੀ ਦਾ ਮਰਡਰ ਹੋਇਆ, ਭਾਈ ਅੰਮ੍ਰਿਤਪਾਲ ਦਾ ਨਾਮ ਆ ਰਿਹਾ ਜਿਹੜੇ ਕੇਸ 'ਚ, ਉਹ ਦੇਖ ਲਓ ਆਪਣਾ ਇਹਦਾ ਤਾਂ ਕੈਂਸਲ ਕਰ ਦਿੱਤਾ ਸਾਰਾ ਜੋ ਫੇਸਬੁੱਕ ਤੇ ਸੋਸ਼ਲ ਮੀਡੀਆ ਜਿੰਨੇ ਉਹਦੇ ਫੇਸਬੁੱਕ ਸੀ ਜਾਂ ਇੰਸਟਾਗ੍ਰਾਮ ਜਿੰਨੇ ਪੇਜ ਸੀ ਉਹ ਸਾਰੇ ਬੰਦ ਕਰ ਦਿੱਤੇ ਆ। ਤੇ ਜਿਹੜੇ ਗੰਦ ਪੈ ਰਹੇ ਆ, ਜਿਹੜਾ ਜਿਨ੍ਹਾਂ ਦੀ ਵਜ੍ਹਾ ਨਾਲ ਇਹ ਕੰਮ ਹੋਇਆ, ਉਹ ਅੱਜ ਵੀ ਚੱਲ ਰਿਹਾ ਤੇ ਉਹਦੇ ਫੋਲੋਅਰ ਲਗਾਤਾਰ ਵੱਧ ਰਹੇ ਆ। ਕਰਨਾ ਬੰਦ ਉਹਨੂੰ ਚਾਹੀਦਾ ਸੀ ਤੇ ਜਿੱਥੇ ਕੋਈ ਕੰਮ ਦੀ ਗੱਲ ਹੁੰਦੀ, ਕੋਈ ਗਲਤ ਗੱਲ ਨਹੀਂ ਹੁੰਦੀ। ਭਾਈ ਅੰਮ੍ਰਿਤਪਾਲ ਮਹਿਰੋਂ ਦੇ ਕਿਹੜਾ ਪੇਜ ਤੇ ਕੋਈ ਗੰਦ ਫੈਲਦਾ ਸੀ ਜਾਂ ਉੱਥੋਂ ਕਿਸੇ ਨੂੰ ਕੋਈ ਕੋਈ ਨੁਕਸਾਨ ਵਾਲੀ ਗੱਲ ਉਹਦੇ 'ਚ ਕੀਤੀ ਜਾਂਦੀ ਸੀ, ਉਹ ਪੇਜ ਬੰਦ ਕਰਤੇ ਆ। ਤੇ ਇਹ ਇਹਨਾਂ ਦਾ ਅਜੇ ਵੀ ਚੱਲੀ ਜਾਂਦਾ। ਤੇ ਦੂਜੀ ਗੱਲ, ਫੋਲੋਅਰ ਵੱਧ ਰਹੇ ਆ। ਤੇ ਤੀਜੀ ਗੱਲ ਦੇਖ ਲਓ, ਹੁਣ ਗੌਰਮੈਂਟ ਨੇ ਰੋਕਣਾ ਤਾਂ ਇਹਨੂੰ, ਕੰਮ ਤਾਂ ਗੌਰਮੈਂਟ ਦਾ ਸੀ ਕਿ ਇਹਨੂੰ ਰੋਕਿਆ ਜਾਂਦਾ ਹੈ, ਜੋ ਅੱਗੇ ਤੋਂ ਜੋ ਨਾ ਕਿਸੇ ਦਾ ਨੁਕਸਾਨ ਹੁੰਦਾ, ਨਾ ਕਿਸੇ ਨੂੰ ਇਦਾਂ ਦਾ ਕੰਮ ਕਾਨੂੰਨ ਆਪਦੇ ਹੱਥ 'ਚ ਲੈਣਾ ਪੈਂਦਾ। ਤੇ ਇਹਨਾਂ ਨੇ ਦੇਖ ਲਓ ਸਿਕਿਉਰਟੀਆਂ ਦੇ ਕੇ ਤੇ ਹੁਣ ਉਹ ਸਿਕਿਉਰਟੀ 'ਚ ਹੋਰ ਗੰਦ ਪਾਉਣਗੇ ਉਹ ਲੋਕ। ਤੇ ਜਿਨ੍ਹਾਂ ਨੇ ਇਹ ਕੰਮ ਰੋਕਣਾ ਚਾਹਿਆ ਉਹਨਾਂ ਨੂੰ ਦੂਜਾ ਦੁਖੀ ਕਰ ਛੱਡਦਾ ਸਿਸਟਮ, ਤੇ ਜਿਹੜੇ ਗੰਦ ਪਾਉਂਦੇ ਆ ਉਹਨਾਂ ਨੂੰ ਸਿਕਿਉਰਟੀਆਂ ਦੇਤੀਆਂ ਜੀ ਤੁਸੀਂ ਹੋਰ ਗੰਦ ਪਾਓ ਇਦਾਂ ਦਾ ਤੇ ਲੋਕਾਂ ਦੇ ਬੱਚਿਆਂ ਨੂੰ ਇਦਾਂ ਖਰਾਬ ਕਰੋ, ਤੇ ਉਹਨਾਂ ਨੂੰ ਜਾਣੀ ਸਿਸਟਮ ਸ਼ਹਿ ਦੇ ਰਿਹਾ। ਤੇ ਫਿਰ ਜਦੋਂ ਇਦਾਂ ਦਾ ਕੰਮ ਹੋਊਗਾ ਤੇ ਭਰਾਓ ਇਹ ਕੋਈ ਨਾ ਕੋਈ ਫੇਰ ਇਦਾਂ ਕਦੇ ਨਾ ਕਦੇ ਫੇਰ ਕੋਈ ਇਦਾਂ ਦੀ ਘਟਨਾ ਵਾਪਰੂਗੀ। ਤੇ ਇਹ ਗੌਰਮੈਂਟ ਨੂੰ ਚਾਹੀਦਾ ਨਹੀਂ ਸੀ ਕਿ ਜਿਹੜੀ ਵਜ੍ਹਾ ਨਾਲ ਇਹ ਕੰਮ ਹੋ ਰਿਹਾ ਜਾਂ ਜਿਹੜੀ ਵਜ੍ਹਾ ਨਾਲ ਕਿਸੇ ਦੀ ਜਾਨ ਗਈ ਹੈ ਜਾਂ ਇਹ ਕੰਮ ਕਾਨੂੰਨ ਹੱਥ 'ਚ ਲੈਣਾ ਪਿਆ, ਉਹ ਕਾਰਨ ਉਹਦਾ ਕੀ ਹੈ? ਜੋ ਕਾਰਨ ਆ ਉਹਨੂੰ ਤੁਸੀਂ ਅੱਜ ਵੀ ਵਧਾਵਾ ਦੇ ਰਹੇ ਹੋ। ਤੇ ਉਹਨਾਂ ਦੇ ਦੇਖ ਲਓ ਮਾਂ ਪਿਓ ਨੂੰ ਵੀ ਚੁੱਕ, ਉਹਦੇ ਅੰਮ੍ਰਿਤਪਾਲ ਦੇ ਪਿਤਾ ਨੂੰ ਤੇ ਉਹਦੀ ਭੈਣ ਜੋ ਵਿਆਹੀ ਹੈ, ਜਦੋਂ ਉਹਦੀ ਭੈਣ ਦੀ ਮੈਰਿਜ ਹੋ ਗਈ ਦੂਜੀ ਜਗ੍ਹਾ, ਉਹਦਾ ਇਹਨਾਂ ਦੇ ਘਰ ਦੇ ਵਿੱਚ ਜਾਂ ਅੰਮ੍ਰਿਤਪਾਲ ਤੋਂ ਤਾਂ ਉਹ ਆਪਦੇ ਘਰ ਸੀ ਉਹ ਵਿਚਾਰੀ, ਉਹਨੂੰ ਵੀ ਰੱਖਿਆ। ਤੇ ਭਾਈ ਅੰਮ੍ਰਿਤਪਾਲ ਦੇ ਪਿਤਾ ਜੀ ਨੂੰ ਵੀ ਦੋ ਦਿਨ ਥਾਣੇ ਰੱਖਿਆ। ਤੇ ਜਿਹੜੇ ਗੰਦ ਪਾ ਰਹੇ ਆ ਉਹਨਾਂ ਨੂੰ ਹੋਰ ਉਤਸ਼ਾਹਿਤ ਕਰਨ ਲਈ ਉਹਨਾਂ ਨੂੰ ਸਿਕਿਉਰਿਟੀ ਦੇਤੀ। ਹੁਣ ਦੇਖੋ ਅੱਗੇ ਦਿੱਤੇ ਦੋ ਮੁਲਾਜ਼ਮ ਤੇ ਹੁਣ ਛੇ ਮੁਲਾਜ਼ਮ ਦੇਤੇ ਆ ਤੇ ਉਹਦੇ ਘਰ ਦੇ ਅੱਗੇ ਬੈਰੀਕੇਟਿੰਗ ਕਰਤੀ ਹੈ। ਤੇ ਜਿਵੇਂ ਕੋਈ ਸੀਐਮ ਦਾ ਜਾਂ ਕਿਸੇ ਮੰਤਰੀ ਦਾ ਘਰ ਹੁੰਦਾ ਨਾ, ਐ ਪੁਲਿਸ ਅੱਗੇ ਲਾ ਕੇ ਤੇ ਉਹਨਾਂ ਦਾ ਬੈਰੀਕੇਟਿੰਗ ਕਰਕੇ ਪੁਲਿਸ ਨੂੰ ਬਹਾਤਾ ਕਿ ਉੱਥੋਂ ਤੱਕ ਹੁਣ ਉਹ ਜੋ ਮਰਜ਼ੀ ਆਪਦੀ ਮਰਜ਼ੀ ਦਾ ਕੰਟੈਂਟ ਬਣਾਵੇ ਤੇ ਸੋਸ਼ਲ ਮੀਡੀਆ ਤੇ ਪਾਵੇ। ਤੇ ਜਦੋਂ ਫਿਰ ਕਿਸੇ ਨੇ ਰੋਕਿਆ, ਫਿਰ ਕਹਿਣਗੇ ਜੀ ਸਿੱਖ ਔਰਤਾਂ ਤੇ ਵਾਰ ਨਹੀਂ ਕਰਦੇ ਤੇ ਕੰਮ ਸਿੰਘਾਂ ਵਾਲਾ ਨਹੀਂ ਹੈ, ਇਹ ਕੰਮ ਕਾਇਰਾਂ ਵਾਲਾ, ਤੇ ਹੁਣ ਡਰ ਕੇ ਭੱਜ ਗਿਆ, ਇਹ ਉਹ ਫਲਾਨ ਟੀਂਗ, ਬੜੀਆਂ ਗੱਲਾਂ ਫਿਰ ਇਹ ਕਰਦੇ ਆ ਲੋਕ। ਤੇ ਇਹ ਚੀਜ਼ ਅੱਗੇ ਤੋਂ ਨਹੀਂ ਵਧਣੀ ਚਾਹੀਦੀ, ਗੌਰਮੈਂਟ ਨੂੰ ਇਹਦਾ ਧਿਆਨ ਦੇਣਾ ਚਾਹੀਦਾ, ਨਹੀਂ ਤੇ ਲਾਅ ਐਂਡ ਆਰਡਰ ਖਰਾਬ ਹੁੰਦੇ ਇੱਦਾਂ ਦੀਆਂ ਗੱਲਾਂ ਨਾਲ। ਜੇ ਕੋਈ ਨਹੀਂ ਲੋਕ ਇੱਦਾਂ ਦੀ ਗੱਲ ਚਾਹੁੰਦੇ ਤੇ ਗੌਰ ਇਹਨਾਂ ਨੂੰ ਨਹੀਂ ਦਿਸਦਾ, ਪੰਜਾਬ ਪੁਲਿਸ ਨੂੰ ਜਾਂ ਆਪਣੀ ਪੰਜਾਬ ਸਰਕਾਰ ਨੂੰ ਨਹੀਂ ਦਿਸਦਾ ਕਿ ਜਿਹੜੀ ਵਜ੍ਹਾ ਨਾਲ ਲੋਕ ਇਹਦਾ ਵਿਰੋਧ ਕਰਦੇ ਆ ਜਾਂ ਲੋਕ ਇਹਨਾਂ ਗੱਲਾਂ ਨੂੰ ਨਹੀਂ ਬਰਦਾਸ਼ਤ ਕਰਦੇ, ਤੇ ਇਹ ਚੀਜ਼ ਕਿਉਂ ਵਾਰ-ਵਾਰ ਹੋ ਰਹੀ ਹੈ ਸਾਡੇ ਪੰਜਾਬ 'ਚ, ਇਹਨੂੰ ਰੋਕਣਾ ਨਹੀਂ ਚਾਹੀਦਾ? ਤੇ ਇਹਨਾਂ ਨੂੰ ਇਹ ਇਹ ਕੰਮ ਆਪ ਕਰਨੇ ਚਾਹੀਦੇ ਆ, ਜਿਹੜੇ ਕੰਮ ਲੋਕਾਂ ਨੂੰ ਆਪਦੇ ਹੱਥ 'ਚ ਕਾਨੂੰਨ ਲੈ ਕੇ ਕਰਨੇ ਪੈ ਰਹੇ ਆ। ਇਹ ਕੰਮ ਪੰਜਾਬ ਸਰਕਾਰ ਦਾ, ਪ੍ਰਸ਼ਾਸਨ ਦਾ, ਤੇ ਉਹ ਨਹੀਂ ਕਰ ਰਹੇ। ਫਿਰ ਲੋਕਾਂ ਨੂੰ ਆਪ ਆਪਣੇ ਹੱਥ 'ਚ ਕਾਨੂੰਨ ਲੈ ਕੇ ਤੇ ਫਿਰ ਆਪ ਇਦਾਂ ਦੇ ਕੰਮ ਕਰਨੇ ਪੈਂਦੇ ਆ, ਤੇ ਫਿਰ ਉਹਨਾਂ ਨੂੰ ਬਾਗੀ ਦੱਸਦੇ ਆ ਤੇ ਉਹਨਾਂ ਨੂੰ ਬੜੇ ਵੱਡੇ ਵੱਡੇ ਟੈਗ ਦੇ ਕੇ ਤੇ ਬਦਨਾਮ ਕਰਦੇ ਆ। ਤੇ ਦੂਜੀ ਗੱਲ ਭਰਾਵੋ, ਹੁਣ ਉਹਦੀ ਪੋਸਟਮਾਰਟਮ ਦੀ ਰਿਪੋਰਟ ਆ ਗਈ ਆ ਸਾਹਮਣੇ, ਉਹ ਜੋ ਔਰਤ ਮਰੀ ਹੈ ਜੋ, ਤੇ ਉਹਦੇ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਸਾਹਮਣੇ ਆਈ ਕਿ ਕੋਈ ਰੇਪ ਦੀ ਜਾਂ ਉਹਦੇ ਨਾਲ ਕੋਈ ਸੈਕਸੁਅਲ ਅਸੌਲਟ ਹੋਇਆ ਹੋਵੇ, ਇਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ। ਤੇ ਕੁਛ ਆ ਵਿਦਵਾਨ ਸੋਸ਼ਲ ਮੀਡੀਆ ਦੇ ਜਿਹੜੇ ਹਮੇਸ਼ਾ ਕੌਮ ਦਾ ਵਿਰੋਧ ਕਰਦੇ, ਹਰ ਗੱਲ ਤੇ ਕੌਮ ਦੇ ਖਿਲਾਫ ਹੀ ਭੁਗਤਦੇ ਹਰ ਵਾਰ, ਤੇ ਉਹ ਵਿਦਵਾਨ ਬਿਨਾਂ ਵਜ੍ਹਾ ਹੀ ਕਹੀ ਜਾਂਦੇ ਜੀ ਰੇਪ ਕਰਤਾ, ਪਹਿਲੋਂ ਰੇਪ ਕੀਤਾ ਹੁੰਦਾ, ਫਿਰ ਉਹਦੇ ਉਹਨੂੰ ਮਾਰਿਆ ਗਿਆ। ਤੇ ਹੁਣ ਉਹ ਰਿਪੋਰਟ ਆਉਣ ਤੋਂ ਬਾਅਦ ਪਤਾ ਨਹੀਂ ਕਿੱਥੇ ਮਰ ਗਏ ਆ, ਹੁਣ ਨਹੀਂ ਉਹ ਬੋਲਦੇ। ਉਹਨਾਂ ਨੇ ਪਤਾ ਨਹੀਂ ਕਿਹਨਾਂ ਦੇ ਹੱਥਾਂ ਤੇ ਚੜ੍ਹੇ, ਉਹਨਾਂ ਨੇ ਕਦੇ ਕੌਮ ਦਾ ਸਾਥ ਨਹੀਂ ਦੇਣਾ, ਹਮੇਸ਼ਾ ਕੌਮ ਦੇ ਖਿਲਾਫ ਭੁਗਤਦੇ ਆ ਹਰ ਵਾਰ। ਇਹ ਕਦੇ ਉਹਨਾਂ ਨੇ ਕੌਮ ਦੇ ਹੱਕ ਦੀ ਗੱਲ ਨਹੀਂ ਕੀਤੀ ਅੱਜ ਤੱਕ। ਜਿੰਨੀ ਵਾਰ ਵੀ ਇਹ ਕੰਮ ਹੋਇਆ ਕੋਈ ਕੌਮ ਤੋਂ ਜਾਂ ਕਿਸੇ ਨੇ ਕੀਤਾ ਆਪਦੀ ਕੌਮੀ ਭਾਵਨਾ ਵਿੱਚ ਆ ਕੇ, ਕਦੇ ਇਹਨਾਂ ਨੇ ਨਹੀਂ ਗੱਲ ਇਦਾਂ ਦੀ, ਕੌਮ ਦਾ ਸਾਥ ਤਾਂ ਦੇਣਾ ਕੀ, ਉਹਦੇ ਸਗੋਂ ਹੋਰ ਗੱਲਾਂ ਵਧਾ ਚੜਾ ਕੇ ਤੇ ਮਸਾਲਾ ਲਾ ਕੇ ਤੇ ਜਾਣੀ ਕੌਮ ਦੇ ਐਂ ਭੁਗਤਦੇ ਆ ਵੀ ਇਹ ਜਿਵੇਂ ਨਾ ਵੀ ਬਹੁਤ ਮਾੜੇ ਲੋਕ ਆ ਤੇ ਇਹ ਬੜੇ ਚੰਗੇ ਨੇ ਜਿਹੜੇ ਬੜੇ ਕਾਨੂੰਨ ਦੇ ਅਕੋਰਡਿੰਗ ਚੱਲਦੇ ਆ। ਇਹ ਦੋ ਤਿੰਨ ਬੰਦੇ ਇਹੋ ਜਿਹੇ ਆ, ਕੋਈ ਗੱਲ ਪੰਜਾਬ 'ਚ ਹੋ ਜੇ, ਕੋਈ ਸਿੱਖ ਨਾ ਉਹਦੇ ਉਸ ਗੱਲ ਦੇ ਵਿੱਚ ਸਿੱਖ ਸਿੱਖ ਹੋਵੇ ਸ਼ਾਮਲ, ਉਹਦੇ ਖਿਲਾਫ ਉਹਦਾ ਵਿਰੋਧ ਕਰਨਾ ਹੀ ਕਰਨਾ ਇਹਨਾਂ ਲੋਕਾਂ ਨੇ।
ਕਿਸੇ ਬੰਦੇ ਦਾ ਇਹਨਾਂ ਨੇ ਅੱਜ ਤੱਕ ਸਾਥ ਨਹੀਂ ਦਿੱਤਾ। ਭਰਾਓ, ਇੱਜ਼ਤਦਾਰ ਬੰਦੇ ਤਾਂ ਹੁਣ ਆਪਣਾ ਗੱਗੀ ਪੰਡਤ ਜੀ ਹੈ, ਉਹਨਾਂ ਦੀ ਕਿੰਨੀ ਇੱਜ਼ਤ ਆ, ਸਿੱਖ ਵੀ ਕਰਦੇ ਆ ਤੇ ਬਹੁਤ ਮਹਾਨ ਉਹ ਕੰਮ ਕਰ ਰਹੇ ਆ, ਬੜੇ ਚੰਗੇ ਕੰਮ ਉਹ ਕਰਦੇ ਆ। ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਚਲੋ ਕਤਲ ਹੋਣਾ ਤਾਂ ਮਾੜੀ ਗੱਲ, ਕਿਸੇ ਦੀ ਜਾਨ ਜਾਣੀ, ਤੇ ਪਰ ਇਹ ਲੜਕੀ ਦੇ ਕੰਮ ਚੰਗੇ ਨਹੀਂ ਸੀ, ਇਹ ਬਹੁਤ ਮਾੜਾ ਕੰਮ ਕਰਦੀ ਸੀ, ਗੰਦ ਬੋਲਦੀ ਸੀ, ਤੇ ਇਹ ਇਹਨਾਂ ਗੱਲਾਂ ਨਾਲ ਬੱਚੇ ਖਰਾਬ ਹੁੰਦੇ ਆ। ਤੇ ਆਪਦੀ ਜਾਣੀ ਉਹਨਾਂ ਨੇ ਬੜੇ ਤਰੀਕੇ ਨਾਲ ਗੱਲ, ਬੈਲੈਂਸ ਗੱਲ ਕੀਤੀ, ਤੇ ਜੋ ਬਣਦੀ ਵੀ ਹੈ, ਜੋ ਜੋ ਸਹੀ ਗੱਲ ਆ ਉਹਨੂੰ ਕੋਈ ਨਹੀਂ ਕਹਿੰਦਾ ਕਿ ਨਾ ਕੋਈ ਕਰੇ। ਜਿੰਨੀ ਕੁ ਗੱਲ ਬਣਦੀ ਹੈ ਓਨੀ ਗੱਲ ਜੇ ਕੋਈ ਕਰਦਾ ਤੇ ਉਹਦੀ ਕੋਈ ਮਾੜੀ ਗੱਲ ਨਹੀਂ ਹੁੰਦੀ। ਉਹਨਾਂ ਨੇ ਬੜੇ ਤਰੀਕੇ ਨਾਲ ਇਹ ਸਾਰੀਆਂ ਗੱਲਾਂ ਕੀਤੀਆਂ ਤੇ ਹਰ ਵਾਰੀ ਉਹ ਕਰਦੇ ਹੀ ਆ, ਜਾਣੀ ਆਪਣੇ ਹਮੇਸ਼ਾ ਭਾਈਚਾਰੇ ਦੀ ਗੱਲ ਕਰਦੇ ਆ। ਤੇ ਅੱਜ ਇੱਕ ਮੈਂ ਹੋਰ ਸੁਣ ਰਿਹਾ ਸੀ, ਉਹਨਾਂ ਨੇ ਵੀ ਕੋਈ ਹਿੰਦੂ ਸੰਤ ਸੀ, ਉਹਨਾਂ ਦਾ ਨਾਂ ਨਹੀਂ ਮੈਨੂੰ ਪਤਾ, ਉਹ ਵੀ ਕਹਿ ਰਹੇ ਸੀ ਕਿ ਇਹ ਕੰਮ ਕਦੇ ਤੱਕ ਰੋਕਣਾ, ਕਿਸੇ ਨੇ ਤਾਂ ਰੋਕਣਾ ਹੀ ਹੈ, ਜੇ ਪ੍ਰਸ਼ਾਸਨ ਨਹੀਂ ਰੋਕ ਰਿਹਾ ਜਾਂ ਕੋਈ ਸਰਕਾਰ ਨਹੀਂ ਧਿਆਨ ਦੇ ਰਹੀ, ਜੇ ਕਿਸੇ ਨੇ ਆਪਦੇ ਲੈਵਲ ਤੇ ਰੋਕਿਆ ਤੇ ਫਿਰ ਇਹਦੇ ਵਿੱਚ ਮਾੜੀ ਗੱਲ ਕੀ ਹੈ। ਸੋ ਇਸ ਕਰਕੇ ਇਹ ਦੋ ਤਿੰਨ ਬੰਦੇ ਇਹੋ ਜਿਹੇ ਆ, ਇਹਨਾਂ ਨੇ ਕਦੇ ਕੌਮ ਦੇ ਹੱਕ ਦੀ ਗੱਲ ਇਹਨਾਂ ਕਦੇ ਨਹੀਂ ਕਰਨੀ, ਵਿਰੋਧ ਹੀ ਕਰਨਾ। ਕੋਈ ਕਿੰਨਾ ਵੀ ਚੰਗਾ ਕੰਮ ਕੋਈ ਆਪਣਾ ਸਿੱਖ ਕਰ ਲੇ, ਇਹਨਾਂ ਨੇ ਹਮੇਸ਼ਾ ਵਿਰੋਧ ਕਰਨਾ ਤੇ ਉਸ ਬੰਦੇ ਦੇ ਖਿਲਾਫ ਸਟੈਂਡ ਲੈਣਗੇ। ਤੇ ਇੱਥੋਂ ਇਹ ਸਿੱਧ ਹੁੰਦਾ ਕਿ ਇਹ ਕਿਸੇ ਦੇ ਛੱਡੇ, ਕਿਸੇ ਦੇ ਬੁਲਾਏ ਬੋਲਦੇ ਆ, ਇਹਨਾਂ ਦੇ ਆਪ ਦੇ ਅੰਦਰ ਜਾਨ ਨਹੀਂ ਹੈ, ਆਪ ਇਹ ਕਦੇ ਕੋਈ ਸਟੈਂਡ ਲੈ ਨਹੀਂ ਸਕਦੇ। ਜੇ ਕੋਈ ਸਿੱਖ ਆਪਦੇ ਜਜ਼ਬਾਤੀ ਸਿੱਖ, ਕਿਉਂਕਿ ਇਹਨਾਂ ਨੇ ਬੜੀ ਵਾਰੀ ਚੰਗੇ ਕੰਮ ਕੀਤੇ ਆ, ਤੇ ਇਹ ਜੋ ਭੌਂਕਦੇ ਆ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਦਿੱਲੀ ਆਪਣੇ ਸਿੱਖ ਧੀ ਦੇ ਕਿਸੇ ਨੇ ਕੇਸ ਕੱਟਤੇ ਸੀ ਤੇ ਉੱਥੇ ਜਾ ਕੇ ਭਾਈ ਮਹਿਰੋਂ ਨੇ ਇਹ ਇਹ ਕਰਤਾ ਸੀ ਕਿ ਕੰਧ ਤੇ ਲਿਖ ਕੇ ਆਏ ਸੀ ਕਿ ਸਿੱਖ ਕੌਮ ਬਦਲਾ ਲਊਗੀ, ਮਰੀ ਨਹੀਂ ਹੈ। ਤੇ ਉਦੋਂ ਤੁਸੀਂ ਕਿੱਥੇ ਮਰੇ ਸੀ? ਤੁਸੀਂ ਕਦੇ ਸਿੱਖੀ ਦੇ ਲਈ ਕੋਈ ਇਦਾਂ ਦਾ ਸਟੈਂਡ ਲਿਆ ਤੇ ਦੱਸੋ। ਭਾਈ ਅੰਮ੍ਰਿਤਪਾਲ ਮਹਿਰੋਂ ਨੇ ਤਾਂ ਇਹਨੂੰ ਵੀ ਸਾਥ ਇਹਦਾ ਵੀ ਦਿੱਤਾ, ਇਹਨੂੰ ਜਦੋਂ ਧਮਕੀਆਂ ਆ ਰਹੀਆਂ ਸੀ ਗੈਂਗਸਟਰਾਂ ਵੱਲੋਂ, ਉਦੋਂ ਵੀ ਇਹਨੂੰ ਆਪਣੇ ਘਰ ਰੱਖਿਆ, ਇਹਦਾ ਉਦੋਂ ਵੀ ਸਾਥ ਦਿੱਤਾ। ਯਾਨੀ ਕਿ ਉਹ ਬੰਦਾ ਹਮੇਸ਼ਾ ਕੌਮ ਲਈ, ਆਪਣੇ ਕੌਮ ਦੀਆਂ ਧੀਆਂ ਭੈਣਾਂ ਦਾ ਹਮੇਸ਼ਾ ਸੋਚਦਾ। ਬਹੁਤ ਵਾਰ ਉਹਨੇ ਕੌਮੀ ਕਾਰਜ ਕੀਤੇ ਆ, ਕਈ ਉਹਨੇ ਧੀਆਂ ਦੇ ਲਈ ਬਹੁਤ ਕੁਝ ਕੀਤਾ ਉਹਨੇ। ਤੇ ਅੱਜ ਉਹ ਸਾਧ ਲਾਣਾ ਜੋ ਧੀਆਂ ਦਾ ਸ਼ੋਸ਼ਣ ਕਰਦਾ, ਇਹਨਾਂ ਨੂੰ ਵੀ ਕਈਆਂ ਨੂੰ ਸਿੱਧਾ ਕੀਤਾ ਬਹੁਤ। ਜਾਣੀ ਉਹਨਾਂ ਨੇ ਹਮੇਸ਼ਾ ਕਦੇ ਵੀ ਕੌਮ ਨੂੰ ਲੋੜ ਪਈ ਜਾਂ ਕਦੇ ਵੀ ਕੋਈ ਕਿਸੇ ਚੀਜ਼, ਕਿਸੇ ਕਿਸਮ ਦੀ ਕੋਈ ਗਲਤ ਕੰਮ ਵਿੱਚ ਸ਼ਾਮਲ ਜੋ ਪੁਲਿਸ ਜਾਂ ਕੋਈ ਪ੍ਰਸ਼ਾਸਨ ਨੇ ਨਹੀਂ ਕਾਰਵਾਈ ਕੀਤੀ ਜਾਂ ਉਹ ਧੀਆਂ ਨਹੀਂ ਚਾਹੁੰਦੀਆਂ ਸੀ ਉੱਧਰ ਤੱਕ ਗੱਲ ਜਾਵੇ, ਤੇ ਉਹਨਾਂ ਧੀਆਂ ਨੂੰ ਦਾ ਸਾਥ ਦਿੱਤਾ ਭਾਈ ਅੰਮ੍ਰਿਤਪਾਲ ਨੇ। ਤੇ ਬਾਅਦ ਚ ਹਾਲਾਂਕਿ ਕਈ ਇਦਾਂ ਦਾ ਕੰਮ ਬਣ ਜਾਂਦਾ, ਜਦੋਂ ਇਹ ਭਾਈ ਅੰਮ੍ਰਿਤਪਾਲ ਗੱਲ ਚੁੱਕ ਲੈਂਦੇ ਆ ਤੇ ਫਿਰ ਕਈ ਲੋਕ ਪਿੱਛੇ ਹਟ ਜਾਂਦੇ ਆ, ਫਿਰ ਉਹ ਪੈ ਜਾਂਦੀ ਹੈ ਇਹਨਾਂ ਤੇ। ਜਿਵੇਂ ਲੱਖਾ ਸਿਧਾਣਾ ਡਾਕਟਰਾਂ ਦੇ ਖਿਲਾਫ ਕਿੰਨਾ ਕੰਮ ਕੀਤਾ ਉਹਨਾਂ ਨੇ, ਤੇ ਜਦੋਂ ਮੁੱਦਾ ਚੱਕਦੇ ਆ ਤੇ ਜਿਹੜੇ ਜਿਹਦੀ ਵਜ੍ਹਾ ਨਾਲ ਚੁੱਕੀ ਹੁੰਦੀ ਗੱਲ, ਉਹ ਸਮਝੌਤਾ ਕਰ ਜਾਂਦਾ ਅਗਲੇ ਤੋਂ ਪੈਸੇ ਲੈ ਕੇ। ਫਿਰ ਅਗਲਾ ਕੀ ਕਰੇ ਦੱਸੋ? ਕੋਈ ਬੰਦਾ ਤੁਹਾਡੀ ਜਦੋਂ ਸਾਥ ਦਿੰਦਾ, ਤੁਸੀਂ ਅੱਗੋਂ ਤੁਹਾਡੇ ਪੈਰ ਨਹੀਂ ਹੁੰਦੇ, ਤੁਸੀਂ ਪੈਰ ਛੱਡ ਜਾਂਦੇ ਹੋ ਤੇ ਅਗਲੇ ਦੀ ਤਾਂ ਤੁਸੀਂ ਮਿੱਟੀ ਤੁਸੀਂ ਕਰਦੇ ਹੋ। ਸੋ ਇਸ ਕਰਕੇ ਭਰਾਓ, ਠੀਕ ਹੈ ਇਹ ਕਤਲ ਹੋ ਗਿਆ, ਕਤਲ ਕਿਸੇ ਦਾ ਹੋਣਾ ਚੰਗਾ ਨਹੀਂ ਹੁੰਦਾ ਕੋਈ ਵੀ ਕਹਿੰਦਾ, ਪਰ ਜਦੋਂ ਵਾਰ-ਵਾਰ ਵਾਰ-ਵਾਰ ਕੋਈ ਸਮਝੇ ਨਾ, ਕੋਈ ਕਿਸੇ ਤੇ ਅਸਰ ਨਾ ਹੋਵੇ ਇਹਨਾਂ ਗੱਲਾਂ ਦਾ, ਤੇ ਭਰਾਓ ਦੱਸੋ ਉਹਦਾ ਫਿਰ ਇਲਾਜ ਕੀ ਹੋ ਸਕਦਾ? ਤੁਸੀਂ ਦੱਸ ਦਿਓ ਕਿ ਉਹਦਾ ਕੀ ਬੰਦਾ ਇਲਾਜ ਕਰੇ ਜਦੋਂ ਕੋਈ ਸਮਝੇ ਹੀ ਨਾ, ਵਾਰ-ਵਾਰ ਇੱਕੋ ਗੱਲ ਉਹਨੂੰ ਕਹੀ ਜਾਵੇ ਤੇ ਉਹ ਸਮਝੇ ਨਾ, ਤੇ ਉਹਦਾ ਫਿਰ ਕੁਛ ਨਾ ਕੁਛ ਤਾਂ ਸੋਲਿਊਸ਼ਨ ਜਿਹਦੇ ਵਿੱਚ ਜਾਨ ਆ, ਜਾਂ ਜੋ ਜਿਹੜਾ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਰੱਖ ਕੇ ਆਪਦੀ ਜ਼ਿੰਦਗੀ ਜੀ ਰਿਹਾ ਜਾਂ ਗੁਰੂ ਦੇ ਸਿਧਾਂਤਾਂ ਦੇ ਅਕੋਰਡਿੰਗਲੀ ਪਹਿਰਾ ਦੇ ਰਿਹਾ, ਉਹ ਕਦੇ ਪਿੱਛੇ ਨਹੀਂ ਹਟਦਾ ਇਹਨਾਂ ਗੱਲਾਂ ਤੋਂ। ਸੋ ਇਸ ਕਰਕੇ ਇਹਨਾਂ ਲੋਕਾਂ ਨੂੰ ਵੀ ਜਵਾਬ ਦਿਆ ਕਰੋ ਜੋ ਇਹ ਸਿੱਖੀ ਦੇ ਖਿਲਾਫ ਭੁਗਤਦੇ ਆ, ਕਿਉਂਕਿ ਆਪਣੇ ਬੋਲਣ ਵਾਲੇ ਬੰਦੇ ਤਾਂ ਅੱਗੇ ਹੀ ਬਹੁਤ ਘੱਟ ਆ, ਤੇ ਜੇ ਕੋਈ ਖੜਦਾ, ਸਟੈਂਡ ਲੈਂਦਾ, ਪੰਜਾਬ ਦੀ ਗੱਲ ਕਰਦਾ, ਕੌਮ ਦੀ ਗੱਲ ਕਰਦਾ, ਤੇ ਉਹਦਾ ਆਪਾਂ ਸਾਥ ਨਹੀਂ ਦੇ ਸਕਦੇ ਨਾ, ਤੇ ਉਹਦੇ ਪੈਰ ਜਾਂ ਉਹਦੀਆਂ ਲੱਤਾਂ ਨਾ ਖਿੱਚੋ, ਤੇ ਇਦਾਂ ਦੇ ਬੰਦਿਆਂ ਦਾ ਮੂੰਹ ਤੋੜ ਜਵਾਬ ਦਿਓ ਜੋ ਕੌਮ ਦੇ ਹਮੇਸ਼ਾ ਖਿਲਾਫ ਭੁਗਤਦੇ ਆ। ਤੇ ਇਦਾਂ ਦੇ ਬੰਦਿਆਂ ਨੂੰ ਲਾਈਕ ਨਾ ਕਰੋ, ਵਿਊ ਨਾ ਦਿਓ, ਤਾਂ ਜੋ ਇਹਨਾਂ ਨੂੰ ਹੋਰ ਆਦਤ ਨਾ ਪਵੇ। ਮਸਲਾ ਤਾਂ ਸਾਰਾ ਵਿਊਆਂ ਦਾ ਭਰਾਓ, ਪੈਸੇ ਕਮਾਉਣ ਦਾ। ਕੋਈ ਕੌਮ ਦੇ ਜੇ ਇਹਨਾਂ ਪੈ ਵਿਊ ਦੇ ਚੱਕਰਾਂ ਦੇ ਵਿੱਚ ਕੌਮ ਦੇ ਸਿਧਾਂਤਾਂ ਨੂੰ ਜੋ ਖੋਰਾ ਲਾ ਰਹੇ ਆ ਲੋਕ, ਉਹਨਾਂ ਨੂੰ ਜ਼ਰੂਰ ਪਹਿਚਾਨੋ, ਉਹਨਾਂ ਨੂੰ ਨਾ ਆਪਦਾ ਟਾਈਮ ਉਹਨਾਂ ਤੇ ਵੇਸਟ ਕਰੋ, ਤੇ ਉਹਨਾਂ ਨੂੰ ਇਹੀ ਸਭ ਤੋਂ ਤੁਹਾਡਾ ਸਹਿਯੋਗ ਹੋਊਗਾ ਕੌਮੀ ਕਾਰਜਾਂ ਵਾਲੇ ਬੰਦਿਆਂ ਲਈ ਕਿ ਤੁਸੀਂ ਜੋ ਹਮੇਸ਼ਾ ਕੌਮ ਦਾ ਵਿਰੋਧ ਕਰਦੇ ਜਾਂ ਖਿਲਾਫਤ ਕਰਦੇ ਆ, ਉਹਨਾਂ ਨੂੰ ਨਾ ਵੇਖੋ, ਤੇ ਤਾਂ ਜੋ ਉਹਨਾਂ ਨੂੰ ਕੁਛ ਨਾ ਕੁਛ ਤਾਂ ਅਕਲ ਆਵੇ ਨਾ ਵੀ ਕੌਮ ਦੇ ਖਿਲਾਫ ਗੱਲ ਕਰਨ ਦਾ ਕੀ ਮਤਲਬ ਹੈ। ਤੇ ਸਿੱਖ ਕੌਮ ਜਾਗਦੀ ਹੈ ਜੇ, ਮਰੀ ਨਹੀਂ ਹੈ ਜੋ ਇਹ ਕੁਛ ਵੀ ਬੋਲੀ ਜਾਣਗੇ ਪੰਜਾਬ 'ਚ ਬਹਿ ਕੇ ਤੇ ਬਰਦਾਸ਼ਤ ਕਰ ਲਏ, ਕੌਮ ਬਰਦਾਸ਼ਤ ਕਰਕੇ ਬਹਿ ਜੂਗੀ। ਇਹਨਾਂ ਨੂੰ ਜ਼ਰੂਰ ਜਵਾਬ ਦਿਓ। ਇੰਨੀਆਂ ਬੇਨਤੀਆਂ ਹੀ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। Thank you, Sat Sri Akal.